ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਗੁਰਦੁਆਰਾ ਸਾਹਿਬ ਆਪਣੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਆ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਕਰਕੇ। ਜਿਹੜਾ ਮੌਸਮ ਆ ਬਹੁਤ ਖਰਾਬ ਆ, ਹਵਾ ਵੀ ਚੱਲੀ ਜਾਂਦੀ ਹੈ, ਧੁੰਦ ਤਾਂ ਚੱਲ ਅੱਗੇ ਵੀ ਹੋਈ ਜਾਂਦੀ ਹੈ, ਕੱਲ੍ਹ ਘੱਟ ਸੀਗੀ। ਪਸ਼ੂ ਰਾਤ ਨੂੰ ਹੁਣ ਆਪਣੇ ਅੰਦਰ ਹੀ ਹੁੰਦੇ ਆ, ਬਾਹਰ ਕੱਢ ਕੇ ਪੱਠੇ ਪਾਈਦੇ ਆ, ਅੰਦਰ ਨਾ ਥਾਂ ਭੀੜਾ ਰਹਿ ਜਾਂਦਾ, ਫਰਸ਼ ਗਿੱਲੀ ਜਿਹੀ ਹੋ ਜਾਂਦੀ ਹੈ, ਫਰਸ਼ ਸਹੀ ਨਹੀਂ ਗੀ, ਬੈਠੀ ਜਿਹੀ ਪਈ ਇੱਕ ਸਾਈਡ ਤੋਂ। ਤੇ ਫਿਰ ਇਹਨਾਂ ਨੂੰ ਬਾਹਰ ਪੱਠੇ ਪਾ ਦਈਦੇ ਆ। ਸਟੂਈ ਤੇ ਰੋਜੀ ਦੀ ਡਿਊਟੀ ਅੱਜ ਇੱਥੇ ਕਰਤੀ ਹੈ, ਠੰਡ ਕਰਕੇ ਬਾਹਰ ਹਵਾ ਚੱਲਦੀ ਹੈ, ਇਹਨਾਂ ਨੇ ਇੱਥੇ ਬੰਨ੍ਹਤਾ। ਸਟੂਈ ਕੰਬਲ ਤੇ ਬਹਿ ਗਈ ਹੈ, ਰੋਜੀ ਉੱਤੇ ਲੈ ਕੇ ਬਹਿ ਗਈ ਹੈ, ਜਿੰਨਾ ਚਿਰ ਬੈਠੂਗੀ। ਰੋਜੀ, ਠੰਡ ਲੱਗਦੀ ਸੀ? ਕਣਕ ਰਹਿੰਦੀ ਹੈ ਹਜੇ ਆਪਣੀ ਥੋੜ੍ਹੀ ਜਿਹੀ ਬੀਜਣ ਵਾਲੀ। ਕੁੱਕੜ ਵੀ ਨਹੀਂ ਹੁਣ ਨਿਕਲਦੇ ਵਿਚਾਰੇ ਠੰਡ 'ਚ ਬਾਹਰ ਤਾਂ। ਹਵਾ ਚੱਲੀ ਜਾਂਦੀ ਹੈ। ਬਸ ਪਾਥੀਆਂ ਵੀ ਨਹੀਂ ਸੁੱਕਣੀਆਂ ਹੁਣ, ਕੁਛ ਤਾਂ ਜਗ੍ਹਾ ਥੋੜ੍ਹੀ ਸੀ, ਕੁਛ ਹੁਣ ਸਫੈਦੇ ਦੀ ਤਰੇਲ ਪੈਂਦੀ ਹੈ। ਆਪਾਂ ਚੱਕਦੇ ਹਾਂ ਖਿਲਾਰਾ। ਕੱਪੜੇ ਧੋਤੇ ਸੀ ਬੱਚਿਆਂ ਦੇ ਤੇ ਉਹ ਸੁੱਕਦੇ ਨਹੀਂ ਹੈਗੇ, ਧੁੱਪ ਨਹੀਂ ਨਿਕਲਦੀ ਕਰਕੇ। ਤੇ ਬਸ ਕਾਲੋਂ ਕਰ ਲਈਦੇ ਆ ਵੀ ਫੇਰ ਠੀਕ ਕਰਾਂਗੇ, ਫੇਰ ਠੀਕ ਕਰਾਂਗੇ। ਤੇ ਕੁਛ ਬੱਚਿਆਂ ਦੇ ਆਏਂ ਆ ਵੀ ਪਵਾ ਕੇ ਦੇਖ ਲਈਏ, ਜਿਹੜੇ ਆਉਂਦੇ ਆ ਹੈ ਨਾ, ਉਹ ਵੀ ਰੱਖਣ ਦਾ ਫਾਇਦਾ, ਜਿਹੜੇ ਨਹੀਂ ਆਉਂਦੇ ਚੱਲ ਕਿਸੇ ਦੇ ਕੰਮ ਆ ਜਾਣਗੇ। ਐਂ ਰੱਖ ਰੱਖ ਕੇ ਇਕੱਠੇ ਕਰਕੇ ਕੋਈ ਫਾਇਦਾ ਨਹੀਂ ਹੈਗਾ। ਤੇ ਤਾਂ ਕਰਕੇ ਫਿਰ ਬੱਚੇ ਤੁਹਾਨੂੰ ਪਤਾ ਸ਼ਾਮ ਨੂੰ ਆਉਂਦੇ 4:30 ਵਜੇ, ਮਰਜ਼ੀ ਦੇ ਮਾਲਕ, ਉਹ ਵੀ ਕਹਿੰਦੇ ਅਸੀਂ ਥੱਕ ਗਏ ਹਾਂ, ਹੁਣ ਨਹੀਂ ਪਾ ਕੇ ਦੇਖਣੀ ਮੰਮਾ, ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਸਹੀ। ਬਸ ਤਾਂ ਕਰਕੇ ਕੁਛ ਨਿਬੜਦਾ ਹੀ ਨਹੀਂ ਹੈਗਾ। ਪਾ ਲੈਣ ਤਾਂ ਚੱਲ ਸੌਖਾ ਹੋ ਜਾਂਦਾ ਮੈਨੂੰ ਵੀ। ਅਤੇ ਇੱਕ ਆਹ ਅਲਮਾਰੀ ਹੈ ਜਿਹੜੀ ਇਹ ਪੁਰਾਣੀ ਆ ਅਤੇ ਬਸ ਬਾਹਰੋਂ ਤਾਂ ਨਵੀਂ ਭਰੀ ਡਿਜ਼ਾਇਨ ਦੀ, ਪਰ ਇਹਦੇ ਵਿੱਚ ਕੱਪੜੇ ਕੁੱਪੜੇ ਕੁਛ ਨਹੀਂ ਟਿਕਦਾ ਗਾ। ਇਹ ਸਿੰਗਲ ਜਿਹੀ ਆ। ਬੈੱਡ ਵੀ ਭਰਿਆ ਹੋਇਆ, ਅਲਮਾਰੀ 'ਚ ਵੀ ਤੁਹਾਨੂੰ ਪਤਾ ਦੂਜੀ 'ਚ ਕਿੰਨੇ ਕੁ ਅਕਸਰ ਕੱਪੜੇ ਆਉਣ ਹੈ ਨਾ, ਪੇਟੀਆਂ 'ਚ ਵੀ ਨਹੀਂ ਸੂਤ ਆਉਂਦੇ ਜਿਹੜੇ ਪਾਉਣ ਵਾਲੇ ਆ। ਅਤੇ ਤਾਂ ਕਰਕੇ ਫਿਰ ਕਿਤੇ ਉੱਥੇ ਹੁਣ ਜਿਹੜਾ ਸਟੈਂਡ ਆ ਉਹ ਭਰਿਆ ਰਹਿੰਦਾ ਕੱਪੜਿਆਂ ਨਾਲ, ਇਹਨਾਂ ਨਾਲ ਹੀ, ਪਾਉਣ ਵਾਲਿਆਂ ਨਾਲ ਹੀ, ਕਿਉਂਕਿ ਹੁਣ ਥੋੜ੍ਹੇ ਜਿਹੇ ਸਲਾਬੇ ਹੁੰਦੇ ਜਿਹੜੇ ਉਹ ਵੀ ਰੱਖ ਦਈਦੇ ਆਪਾਂ, ਵਰਦੀ ਧੋਤੀ ਉਹ ਵੀ ਰੱਖ ਦਈਦੀ ਆ। ਅੱਜ ਮਸ਼ੀਨ ਸੁਕਾਉਣ ਵਾਲੀ ਵੀ ਖਰਾਬ ਹੋ ਗਈ ਆ।
ਰੁੱਤਾਂ ਮੁੜ ਮੁੜ ਆਉਣਗੀਆਂ ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਸਹੀ ਗੱਲ ਆ, ਗਰਮੀ ਗਈ ਤਾਂ ਸਰਦੀ ਆ ਗਈ, ਸਰਦੀ ਗਈ ਤਾਂ ਗਰਮੀ ਆ ਗਈ, ਹੈ ਨਾ। ਜਿਹੜੇ ਤੁਰ ਗਏ ਉਹਨਾਂ ਨੇ ਨਹੀਂ ਮੁੜਨਾ ਗਾ। ਕੱਪੜੇ ਰੱਖਦੇ ਹਾਂ ਤਾਂ ਪਤਾ ਨਹੀਂ ਹੁੰਦਾ ਵੀ ਅਗਲੀ ਵਾਰ ਇਹ ਆਪਾਂ ਪਾਉਣੇ ਆ ਜਾਂ ਨਹੀਂ ਪਾਉਣੇ ਗੇ, ਹੈ ਨਾ। ਪਰ ਆਪਾਂ ਇੱਕ ਆਸ ਨਾਲ ਰੱਖਦੇ ਤਾਂ ਹੈਗੇ ਹੀ ਆ। ਕਈ ਤੁਰ ਜਾਂਦੇ ਆ, ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ ਅਗਲੇ ਸਿਆਲ ਵੇਖਣਾ ਜਾਂ ਗਰਮੀ ਵੇਖਣੀ ਆ ਜਾਂ ਨਹੀਂ ਵੇਖਣੀ ਹੈ। ਬਸ ਇੱਕ ਆਸ ਦੇ ਸਹਾਰੇ ਆਪਾਂ ਤੁਰੇ ਫਿਰਦੇ ਹਾਂ, ਪਰ ਹੁਣ ਭਰੋਸਾ ਤਾਂ ਪਲ ਦਾ ਨਹੀਂ ਰਹਿ ਗਿਆ। ਬਾਕੀ ਵਾਹਿਗੁਰੂ ਨੇ ਜਿੰਨੇ ਸਵਾਸ ਬਖਸ਼ੇ ਆ, ਭੋਗਣੇ ਤਾਂ ਪਾਉਣੇ ਹੀ ਆ, ਹੈ ਨਾ। ਪਰਮਾਤਮਾ ਦੇ ਰੰਗ ਆ, ਜਿੰਨੀ ਲਿਖ ਕੇ ਭੇਜੀ ਆਪਣੀ। ਤੇ ਚਲੋ ਜੀ।
ਨਹੀਂ ਜਾਣਿਓ ਹਰ ਮਰ ਮਾਮ, ਸੁਰ ਨਰ ਗਣ ਗੰਧਰਬ ਗੰਧਰਵ, ਸਭ ਗਾਵਤ ਜਿਤ ਉਪਾਮ। ਨਾਨਕ ਕਉ ਕਿਰਪਾ ਕਰੇ ਹਰ ਜਿਨ ਕੋ, ਤੇ ਸੰਤ ਭਲੇ ਰਾਮ। ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨਾਰੀ ਕੋ, ਗੁਰ ਸਤਿਗੁਰ ਦਾਨ ਦਿਵਾਇ। ਰਹਾਉ। ਤੇ ਜਨ ਕੋ ਮਨ ਤਨ ਸਭ ਦੇਵੋ, ਜਿਨ ਹਰ ਹਰ ਨਾਮ ਕਮਾਇਓ। ਧਨ ਹਰਿ ਆਪੇ ਹੀ ਮਰਦੇ ਸੁਆਮੀ, ਹਰਿ ਆਪੇ ਦੇ ਬੁਲਾਏ। ਹਰਿ ਆਪੇ ਪੰਜ ਤਤ ਵਿਸਥਾਰਾ, ਵਿੱਚ ਧਾਤੂ ਪੰਜ ਆਪ ਪਾਵੇ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗੜ ਚੁਕਾਵੇ। ਬੈਰਾੜੀ ਮਹੱਲਾ ਚੌਥਾ। ਜਪ ਮਨ ਰਾਮ ਨਾਮ ਨਿਸਤਾਰਾ, ਕੋਟਿਕ ਸੰਤੈ ਕੇ ਪਾਪ ਸਭ ਖੋਵੈ, ਹਰ ਭਵਜਲ ਪਾਰ ਉਤਾਰਾ। ਰਹਾਉ। ਕਾਇਆ ਨਗਰ ਬਾਚਾ ਸੁਆਮੀ, ਹਰ ਨਿਰਭਉ ਨਿਰਵੈਰ ਨਿਰੰਕਾਰਾ। ਹਰ ਨਿਕਟ ਬਰਖ ਕਛ ਨਦਰ ਨ ਆਵੈ, ਹਰ ਲਾਗਾ ਗੋਰਾ। ਰਹਾਉ। ਅਗਨ ਕੁੰਟ ਮੈਂ ਉਰ ਲਿਵ ਲਾਗੈ, ਹਰ ਰਾਖੇ ਉਦਰ ਮਝਾਰਾ। ਸੋ ਐਸਾ ਹਰ ਸੇਵ ਮੇਰੇ ਮਨ, ਹਰਿ ਅੰਕ ਛਡਾਵਨ ਹਾਰਾ। ਜਾ ਕੇ ਹਿਰਦੇ ਵਸਿਆ ਮੇਰਾ ਹਰ ਹਰ, ਤੇ ਜਨ ਕੋ ਕਰੋ ਨਮਸਕਾਰਾ। ਹਰ ਕਿਰਪਾ ਤੇ ਕਰੇ ਹਰ ਜਪ, ਨਾਨਕ ਨਾਮ ਆਧਾਰ। ਬੈਰਾਗੀ ਮਹਲਾ ਚੌਥਾ। ਜਪ ਮਨ ਹਰਿ ਹਰਿ ਨਾਮ ਨਿਤ ਧਿਆਵੈ, ਜੋ ਇੱਛੇ ਸੋਈ ਫਲ ਪਾਏ, ਫਿਰ ਦੂਖ ਨ ਲਾਗੇ ਆਏ। ਵਕਤ ਹਮ ਕੋ ਬਖੀਲ ਗਾਫਲ ਬੇਨਜ਼ਰ ਬੇਬਾਕ। ਨਾਨਕ ਬੁਝੋ ਇਕ ਜਨ ਤੁਰਾ ਤੇਰ ਕੈ ਸੋਹਰਾ ਪਾਸਾਸ।
ਕਮਰਿਆਂ ਦੀ ਵੀਡੀਓ ਆਪਾਂ ਸ਼ੇਅਰ ਨਹੀਂ ਕੀਤੀ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ, ਅਤੇ ਨਾ ਆਪਾਂ ਝਾੜੂ ਦੀ ਕੀਤੀ ਅਤੇ ਨਾ ਹੀ ਪੋਚੇ ਦੀ ਕਰਾਂਗੇ, ਕਿਉਂਕਿ ਫਿਰ ਅਗਲਾ ਦੇਖਣ ਵਾਲਾ ਵੀ ਬੋਰ ਹੋ ਜਾਂਦਾ ਹੈ ਨਾ, ਵੀ ਉਹੀ ਇੰਨੇ ਇੱਕ ਥਾਂ ਹੀ ਲਈ ਫਿਰਦੇ ਆ ਸਾਨੂੰ ਕਮਰਿਆਂ 'ਚ ਇੱਧਰ ਉੱਧਰ। ਅਤੇ ਬਾਕੀ ਜੇ ਤੁਹਾਨੂੰ ਚੰਗਾ ਲੱਗਦਾ ਹੁੰਦਾ ਦੇਖਣਾ ਤਾਂ ਦੱਸ ਦਿਓ ਕਰੋ, ਕੋਈ ਗੱਲ ਨਹੀਂ, ਆਪਾਂ ਸਾਰੇ ਕਮਰਿਆਂ ਦੀ ਬਣਾ ਲਿਆ ਕਰਾਂਗੇ। ਪਰ ਮੈਨੂੰ ਇਹ ਜਿਹਾ ਲੱਗਿਆ ਵੀ ਤੁਸੀਂ ਬੋਰ ਨਾ ਹੋਵੋ, ਤਾਂ ਕਰਕੇ ਫਿਰ ਮੈਂ ਝਾੜੂ ਅਤੇ ਪੋਚੇ ਦੀ ਦੋਨਾਂ ਦੀ ਕੱਟਤੀ ਹੈ ਵੀਡੀਓ, ਉਹਨਾਂ ਦੀ ਮੈਂ ਨਹੀਂ ਲਈ ਗਈ। ਅਤੇ ਰਸੋਈ 'ਚ ਅਤੇ ਚੌਂਤੇ 'ਚ ਤਾਂ ਆਪਾਂ ਬਾਅਦ 'ਚ ਹੀ ਲਾਉਂਦੇ ਹੁੰਦੇ ਹਾਂ ਕੰਮ ਕਰਕੇ, ਕਿਉਂਕਿ ਪੈੜ ਚਾਲ ਜਿਹੀ ਹੋ ਜਾਂਦੀ ਪੈੜਾਂ ਦਾ ਕਰਕੇ ਨਾ, ਉਹਦੇ ਕਰਕੇ ਗੰਦਾ ਬਹੁਤ ਹੋ ਜਾਂਦਾ ਰਸੋਈ ਦਾ ਫਰਸ਼ ਵੀ ਚਿੱਟਾ। ਅਤੇ ਚੱਲ ਦੂਸਰਾ ਤਾਂ ਹੈ ਨਹੀਂ ਗਾ, ਪਰ ਹੁਣ ਉਹ ਤਰੇਲ ਕਰਕੇ ਗਿੱਲਾ ਰਹਿੰਦਾ ਸਾਰਾ ਕੁਛ ਅਤੇ ਨਹੀਂ ਠੀਕ ਰਹਿੰਦਾ ਗਾ ਪੋਚਾ, ਉਹਦੇ ਕਰਕੇ ਵੀ ਬਾਅਦ 'ਚ ਹੀ ਲਾਈਦਾ। ਵੈਸੇ ਵੀ ਗਰਮੀ 'ਚ ਵੀ ਐਂ ਕਰੀਦਾ, ਸਾਰਾ ਕੰਮ ਕਰਕੇ ਰਸੋਈ 'ਚ ਅਤੇ ਚੌਂਤੇ 'ਚ ਤਾਂ ਮੈਂ ਬਾਅਦ 'ਚ ਹੀ ਲਾਉਂਦੀ ਹੁੰਦੀ ਹਾਂ ਪੋਚਾ, ਅਤੇ ਬਾਥਰੂਮ ਵੀ ਧੋ ਦਈਦੀ ਆ ਬਾਅਦ 'ਚ।
ਅਤੇ ਬਾਥਰੂਮ 'ਚ ਐਂ ਹੋ ਜਾਂਦਾ, ਆਪਾਂ ਗਰਮੀ 'ਚ ਤਾਂ ਪੈਰ ਬਾਰ ਬਾਰ ਧੋ ਲੈਂਦੇ, ਸਰਦੀ 'ਚ ਬੂਟ ਹੁੰਦੇ ਨਹੀਂ ਧੋਤੇ ਜਾਂਦੇ ਗੇ। ਤਾਂ ਕਰਕੇ ਬਾਥਰੂਮਾਂ ਦਾ ਤਾਂ ਹਾਲ ਉਹੀ ਬਣਿਆ ਹੀ ਰਹਿੰਦਾ, ਕੋਈ ਸਾਫ਼ ਸਫਾਈ ਨਹੀਂ ਰਹਿੰਦੀ ਹੈਗੀ। ਅੰਦਰਾਂ 'ਚ ਵੀ ਕੋਈ ਸਫਾਈ ਨਹੀਂ ਰਹਿੰਦੀ ਹੈਗੀ। ਇੱਧਰ ਇੱਕ ਸਾਈਡ ਪਸ਼ੂ ਆ ਜਾਂਦੇ, ਪਰੇ ਕੱਚਾ ਵਿਹੜਾ ਰਹਿ ਜਾਂਦਾ। ਬਾਕੀ ਆਪਣਾ ਖੇਤੀ ਵਾਲਿਆਂ ਦਾ ਕੰਮ ਤਾਂ ਇਹੋ ਜਿਹਾ ਹੀ ਹੁੰਦਾ ਨਾ, ਸਫਾਈਆਂ ਆਪਣੇ ਘੱਟ ਹੀ ਰਹਿੰਦੀਆਂ। ਬੱਚਿਆਂ ਦਾ ਘਰ ਆ, ਬੱਚਿਆਂ ਦਾ ਕਰਕੇ ਵੀ ਤੁਹਾਨੂੰ ਪਤਾ ਹੀ ਹੈ ਬੱਚੇ ਕਿੰਨੀ ਕੁ ਸਫਾਈ ਰਹਿਣ ਦਿੰਦੇ ਆ। ਚਲੋ ਕਰਨਾ ਤਾਂ ਆਪਣਾ ਫਰਜ਼ ਹੈ, ਕਰਨੀ ਤਾਂ ਆਪਾਂ ਨੂੰ ਪੈਂਦੀ ਹੈ ਸਫਾਈ, ਇਹਦੇ ਬਿਨਾਂ ਰਿਹਾ ਵੀ ਨਹੀਂ ਜਾਂਦਾ ਗਾ ਹੈ ਨਾ, ਗੰਦ ਵੀ ਭੈੜਾ ਲੱਗਦਾ।